ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਆਨੋ ਵੀਰ ਸੋਨੂ ਨਾਲ ਕੋਲ ਆਇਆ ਦੋਸਤੋ, ਤੇ ਖਾਸ ਵਿਜ਼ਿਟ ਤੁਸੀਂ ਪਿੰਡ ਲੋਹਕੇ ਕਰਨੀ ਆ। ਪੱਟੀ ਤੋਂ ਤਕਰੀਬਨ ਕੋਈ ਪੰਜ ਚਾਰ ਕਿਲੋਮੀਟਰ ਦੀ ਦੂਰੀ ਤੇ ਪਿੰਡ ਪੱਟੀ ਤੋਂ ਜਿਹੜੀ ਸੜਕ ਤਰਨਤਾਰਨ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਲੋਹਕਾ। ਕੈਰੋਂ ਪਿੰਡ ਵੀ ਇਸੇ ਸੜਕ ਦੇ ਉੱਪਰ ਆ, ਕੋਈ ਡੇਢ ਦੋ ਕਿਲੋਮੀਟਰ ਦੀ ਦੂਰੀ ਤੇ, ਤੇ ਤਰਨਤਾਰਨ ਤਕਰੀਬਨ ਇੱਥੋਂ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ ਹੈ ਅੱਗੇ। ਅੱਜ ਇਸ ਵੀਡੀਓ ਦੇ ਵਿੱਚ ਨਾਗ ਵੈਸੇ ਆਪਾਂ ਤੁਹਾਨੂੰ ਟੋਟਲ ਤਿੰਨ ਕੁ ਦਿਖਾਉਣੇ ਆ, ਇੱਕ ਝੋਟੀ ਦਿਖਾਵਾਂਗੇ, ਦੋ ਵਹਿੜਾਂ ਨੇ, ਸੋਏ ਸਵਾਏ ਪਸ਼ੂ ਆ। ਤੇ ਸਟਾਰਟਿੰਗ ਤੋਂ ਆਪਾਂ ਰਿਕਵੈਸਟ ਸਾਰੇ ਫਾਰਮਰ ਭਰਾਵਾਂ ਨੂੰ ਕਰਦੇ ਆ ਵੀ ਜਿਹੜਾ ਵੀ ਕੋਈ ਵੀਰ ਖਰੀਦਦਾਰੀ ਕਰਨ ਆ ਰਿਹਾ, ਠੀਕ ਹੈ ਜੀ, ਦੋ ਟਾਈਮ ਚਾਹੇ ਕੋਈ ਭਰਾ ਤਿੰਨ ਟਾਈਮ ਚੋਗੇ ਆਪਣੀ ਤਸੱਲੀ ਕਰ ਲਏ, ਕਿਉਂਕਿ ਪਸ਼ੂ ਸੋਏ ਸਵਾਏ ਆ। ਤਰੀਕ ਤੁਸੀਂ ਅੱਜ ਨੋਟ ਕਰ ਲਓ ਛੱਬੀ ਜਨਵਰੀ ਤੇ ਸਮਾਂ ਕੋਈ ਸ਼ਾਮ ਦੇ ਬਿਲਕੁਲ ਈਵਨਿੰਗ ਟਾਈਮ ਆ ਦੋਸਤੋ, ਕੋਈ ਸਾਢੇ ਪੰਜ ਛੇ ਵਜੇ ਦਾ ਸਮਾਂ। ਚੰਗੇ ਐਨੀਮਲ ਆ। ਬਾਕੀ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਚਵਾਈ ਜਿਹੜੀ ਵਿੱਚੇ ਕਰਕੇ ਦਿਖਾ ਦਿਆਂਗੇ ਇਸ ਵੀਡੀਓ ਦੇ। ਹੋਰ ਛੱਟਾ ਕੋਈ ਧਾਰ ਵੱਧ ਘੱਟ ਕੋਈ ਗੱਲਬਾਤ ਹੋਈ ਤੇ ਵਿੱਚ ਡਿਟੇਲ ਦੇ ਤੁਹਾਨੂੰ ਦੱਸਿਆ ਜਾਊਗਾ, ਠੀਕ ਆ ਜੀ। ਆਓ ਕਰਦੇ ਆ ਪੂਰੀ ਗੱਲਬਾਤ, ਲੈ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਵੀਰ ਸੋਨੂੰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ।
ਹੋ ਠੀਕ ਆ ਮਹਾਰਾਜ?
ਹਾਂਜੀ, ਠੀਕ ਠਾਕ ਸਾਹਿਬ ਜੀ।
ਠੀਕ ਆ ਜੀ। ਸੋਨੂੰ ਵੀਰੇ, ਅੱਜ ਤਿੰਨ ਐਨੀਮਲ ਜਿਹੜੇ ਆਪਣੇ ਕੋਲ ਵਿਕਾਊ ਆ, ਦੋ ਵਹਿੜਾਂ ਇੱਕ ਝੋਟੀ ਆ।
ਹਾਂਜੀ ਹਾਂਜੀ, ਇੱਕ ਝੋਟੀ ਆ, ਦੋ ਗਾਵਾਂ ਆਪਣੇ ਤੋਂ।
ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਸੁਗੇ ਸਵਾਏ ਦੀ।
ਮਾਲ ਸਾਰਾ ਸੋਇਆ ਸੋਇਆ ਹੀ ਆ। ਚਲੋ ਠੀਕ ਹੈ ਜੀ। ਵਹਿੜ ਆ ਗਈ ਐਚ ਐਫ ਦੇ ਵਿੱਚ ਆਪਣੇ ਕੋਲ ਇੱਕ ਆ।
ਹਾਂਜੀ ਹਾਂਜੀ, ਇੱਕ ਇਹ ਆ, ਇੱਕ ਕਾਲੀ, ਇੱਕ ਝੋਟੀ।
ਠੀਕ ਹੈ ਜੀ, ਬਿਲਕੁਲ। ਲਓ ਵੀ ਸ਼ੁਰੂਆਤ ਇਸ ਪਹਿਲੇ ਨੰਬਰ ਵਾਲੀ ਵਹਿੜ ਤੋਂ ਆਪਾਂ ਕਰ ਲੈਂਦੇ ਆ, ਠੀਕ ਹੈ ਜੀ। ਐਚ ਐਫ ਦੇ ਵਿੱਚ ਦੋਸਤੋ ਇਹ ਵੱਛੀ ਆ, ਤੇ ਸੋਨੂੰ ਸੂਆ ਕਿੰਨਵਾਂ ਸੂਈ ਹੈ ਫਿਰ?
ਉਹਦੀ ਇਹ ਜੀ ਘਰ ਵਾਲਾ ਤੇ ਆਂਦਾ ਦੂਜੇ ਭੈਣ ਭਰਾ ਦੂਜੇ ਮੰਨ ਲਏ, ਤੀਜੇ ਮੰਨ ਲਏ।
ਹਾਂ,
ਹਾਂਜੀ, ਆਪਣੀ ਸਮਝ ਵੇਖੇ।
ਆਪਦੀ ਸਮਝ ਵੇਖ ਲੈ। ਠੀਕ ਹੈ ਜੀ। ਲਓ ਵੀ ਸੂਆ ਦੋਸਤੋ ਦੂਜਾ ਮੰਨ ਲਏ ਕੋਈ ਭਰਾ ਤੀਜਾ, ਠੀਕ ਹੈ ਜੀ, ਆਪਦੀ ਸਮਝ ਵੇਖ ਲਿਆ ਜੇ। ਵੈਸੇ ਚਿਹਰੇ ਮੋਹਰੇ ਤੋਂ, ਫੇਸ ਕੁਆਲਿਟੀ ਤੋਂ, ਬਾਕੀ ਬਾਡੀ ਸਟਰਕਚਰ ਤੋਂ ਦੂਜਾ ਵੀ ਜਾਪਦੀ ਹੈ, ਤੀਜੇ ਵੀ ਹੋ ਸਕਦੀ ਹੈ। ਤੇ ਅੱਜ ਦਿਨ ਕਿੰਨੇ ਹੋ ਗਏ ਵੀਰੇ ਨੂੰ?
ਇਹਨੂੰ ਲਾ ਲਓ ਹਿਸਾਬ ਹੋ ਗਏ ਵੀਹ ਬਾਈ ਦਿਨ।
ਵੀਹ ਬਾਈ ਦਿਨ ਹੋ ਗਏ ਆ। ਮਗਰ ਬੱਚਾ ਬੱਚਾ ਮਗਰ।
ਹਾਂਜੀ, ਮਗਰ ਵੱਛਾ, ਬੜੀ ਠੰਡੀ ਆ ਭਾਜੀ, ਨਿਆਣਾ ਪਾਓ ਚਾਹੇ ਨਾ ਪਾਓ।
ਠੀਕ ਆ। ਸੋਨੂੰ ਇਸ ਵਕਤ ਕਿੰਨੇ ਕੁ ਦੁੱਧ ਤੇ ਚੱਲਣ ਡਈ ਹੈ?
ਇਸ ਵਕਤ ਭਾਜੀ ਥੱਲੇ ਚੌਦਾਂ ਲੀਟਰ ਦੁੱਧ ਜਿਹੜਾ ਪੱਕਾ ਗਰੰਟੀ ਵਾਲਾ, ਫਲਾਵਟ ਸੋਲਾਂ ਸਤਾਰਾਂ ਕਿਲੋ ਦੀ, ਬਾਕੀ ਆਪਾਂ ਉਹ ਨਹੀਂ, ਆਪਾਂ ਦੁੱਧ ਦੇਣਾ ਚੌਦਾਂ ਕਿਲੋ।
ਚੌਦਾਂ ਲੀਟਰ। ਹਾਂ, ਤੇ ਜਿਹੜਾ ਭਾਂਡੇ 'ਚ ਪੈਂਦਾ, ਆਪਾਂ ਠੰਡੇ ਦੁੱਧ ਦੀ ਗੱਲ ਕਰਦੇ ਆ ਵੀ ਚੌਦਾਂ ਲੀਟਰ।
ਹਾਂਜੀ ਹਾਂਜੀ ਬਿਲਕੁਲ, ਪੱਕਾ ਗਰੰਟੀ ਵਾਲਾ ਜੀ। ਦੋ ਟਾਈਮ ਚ ਹੋਵੇ ਭੈਣ ਭਰਾ, ਤਿੰਨ ਟਾਈਮ ਚ ਹੋਵੇ,
ਠੀਕ ਆ। ਕੋਈ ਮਾੜਾ ਮੋੜ ਕੋਈ ਜਿਹੜਾ ਗੋਕਾ ਪਸ਼ੂ ਵੰਗਾ ਵੁੰਗਾ ਰੱਸੀ ਪਾ ਰਹੇ ਨੇ ਝੂਠ ਲੋ।
ਕੱਖ ਨਹੀਂ ਆਂਦੀਆਂ।
ਨਾਲ ਦੀ ਨਾਲ ਦੋਸਤੋ ਆਪਾਂ ਚਵਾਈ, ਉਹਦੇ ਵਿੱਚ ਕੋਈ ਵੰਗਾ ਰੱਸੀ ਪਾਉਣ ਦੀ ਲੋੜ ਨਹੀਂ, ਠੀਕ ਆ ਜੀ। ਠੰਡੀ ਧੀਰੀ ਆ, ਸੀਲ ਸਲੱਗ ਵਿਖਾਲਾ ਬੇਸ਼ੱਕ ਪੰਦਰਾਂ ਸੋਲਾਂ ਲੀਟਰ ਤੇ ਹੀ ਕਰਦੀ, ਪਰ ਚੌਦਾਂ ਲੀਟਰ ਜਿਹੜਾ ਬਿਲਕੁਲ ਠੰਡਾ ਤੋਲਵਾਂ ਦੁੱਧ ਜਾਂ ਭਾਂਡੇ 'ਚ ਪੈਣ ਵਾਲਾ ਚੌਦਾਂ ਲੀਟਰ ਦੁੱਧ ਦੇ ਥੱਲੇ ਹਾਜ਼ਰ ਆ। ਇੱਕ ਵਾਰੀ ਤੁਹਾਨੂੰ ਆਪਾਂ ਥਣ ਤੁਹਾਨੂੰ ਲਾ ਕੇ ਵਿਖਾ ਦਿੰਦੇ ਆ। ਬਾਕੀ ਚੋਣ ਚਵਾ ਦੀ ਚਾਰੇ ਥਣ ਪਾਸ ਇੱਕ ਇੱਕ ਨੰਬਰ।
ਬੜੀ ਬੜੀ ਇੱਕ ਨੰਬਰ ਹੈ ਜੀ, ਨਾ ਕੋਈ ਭੂਤ ਛੱਟਾ ਨਾ ਕੋਈ।
ਠੀਕ ਹੈ ਜੀ। ਜਾ ਵੀਰ ਸੋਨੂੰ ਮਾੜਾ ਖੋਲ ਕੇ ਤੋੜ ਕੇ ਦਿਖਾਈਏ ਵੀਰਾਂ ਨੂੰ, ਠੀਕ ਹੈ ਜੀ। ਕੱਦ ਹਾਈਟ ਦੀ ਗੱਲ ਕਰ ਲਈਏ ਭਰਾਵੋ, ਦੂਰੋਂ ਨੇੜਿਓਂ ਕਿਸੇ ਨੇ ਆਉਣਾ, ਵੱਡਾ ਕੱਦ ਆ ਇਸ ਵਹਿੜ ਦਾ, ਠੀਕ ਹੈ ਜੀ। ਕੱਦ ਕੁੱਦ ਦੀ ਵੱਡੀ ਆ, ਬਾਕੀ ਹਵਾਨੇ ਚੱਡੇ ਦੀ ਸਾਫ ਸੁਥਰੀ ਆ, ਠੀਕ ਹੈ ਜੀ। ਤੇ ਰਹੀ ਗੱਲ ਇੱਥੇ ਆਣ ਕੇ ਮੇਰਾ ਭਰਾ ਕੋਈ ਤਸੱਲੀ ਕਰਨੀ ਚਾਹੁੰਦਾ ਤੇ ਮੋਸਟ welcome, ਆਪਣੀ ਦੋ ਟਾਈਮ ਚਾਹੇ ਕੋਈ ਵੀਰ ਚਾਰ ਟਾਈਮ ਚੋ ਕੇ ਤਸੱਲੀ ਕਰਦਾ ਰਵੇ।
ਹਾਂਜੀ ਹਾਂਜੀ, ਜਿੰਨਾ ਟਾਈਮ ਮਰਜ਼ੀ ਜੀ।
ਆਹ ਦੇਖੋ ਜੀ,
ਚਵਾਈ ਦੀ ਵੀ ਸੰਧੂ ਸਾਹਿਬ ਭਾਵੇਂ ਬੱਚਾ ਛੱਡੋ ਨਾ ਛੱਡੋ, ਇਦਾਂ ਹੀ ਪੈ ਜਾਓ ਠੰਡੀਆਂ।
ਆ ਲਓ ਜੀ, ਠੀਕ ਆ। ਹਾਂਜੀ, ਮੋੜ ਲਿਆਓ।
ਆ ਗਏ।
ਬਾਕੀ ਤੁਹਾਨੂੰ ਧਾਰਾਂ ਧੂਰਾਂ ਦੀ ਚੋਣ ਹੋਵੇ ਪਿਛਲੇ ਦੀ ਬਰਾਬਰ ਬਿਲਕੁਲ।
ਇੱਕ ਇੱਕ ਧਾਰ ਦਾ ਭਾਜੀ ਫਰਕ ਨਹੀਂ।
ਠੀਕ ਆ। ਲਓ ਜੀ, ਠੀਕ ਆ ਜੀ। ਸੋ ਚੌਦਾਂ ਕਿਲੋ ਦੁੱਧ ਤੇ ਦੋਸਤੋ ਚੱਲਣ ਦੀ ਵੈੜ ਆ, ਤਸੱਲੀ ਕਰ ਲਿਓ। ਬਾਕੀ ਕੱਦ ਹਾਈਟ ਪਹਿਲਾਂ ਵੀ ਆਪਾਂ ਤੁਹਾਨੂੰ ਦੱਸਿਆ, ਹੁਣ ਫਿਰ ਦੱਸ ਦਿੰਦੇ ਆ ਵੱਡਾ। ਤੇ ਰਹੀ ਗੱਲ ਰੇਟ ਦੀ, ਭਾਅ ਪੜਤੇ ਦੀ, ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰ ਹੀ ਦੇਣਾ, ਠੀਕ ਆ ਜੀ, ਕੀ ਮੁੱਲ ਹੈ, ਕੀ ਰੇਟ ਰਹੂਗਾ। ਬਾਕੀ ਬੈਕ ਸਾਈਡ ਤੇ ਪੂਰੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਠੀਕ ਆ ਜੀ। ਠੀਕ ਆ। ਸੋਨੂੰ ਵੀਰੇ, ਕੀ ਮੰਗ ਆ, ਕੀ ਡਿਮਾਂਡ ਕਰਤੀ ਇਹਦੀ?
ਸੰਧੂ ਸਾਹਿਬ ਜੀ, ਗਾਂ ਤੇ ਪਝੱਤਰ ਹਜ਼ਾਰ ਦੀ ਜਿੱਡਾ ਕੱਦ ਤੇ ਜੋ ਕੋ ਲਾਈ ਫਿਰਦੀ ਆ, ਤੇ ਆਪਾਂ ਸੱਠ ਹਜ਼ਾਰ ਰੁਪਏ ਦੀ ਗਾਂ ਦੇ ਦਈਏ।
ਦੁੱਧ ਦੇ ਹਿਸਾਬ ਨਾਲ ਥੋੜਾ ਜਾਇਜ਼ ਕਰ ਦਈਏ।
ਕਰ ਲਾਂਗੇ ਮਾਨ ਤਾਨ, ਕੋਈ ਗੱਲ ਨਹੀਂ।
ਕਿੰਨਾ ਸਹੀ ਸਹੀ ਆ?
ਸੱਠ ਨੂੰ ਛੱਡੋ, ਸੱਤਰ ਨੂੰ ਪਚਵੰਜਾ ਦੀ ਦੇ ਦਿਆਂਗੇ।
ਪਚਵੰਜਾ ਦੇ ਲੈ ਦੇ ਹੈ।
ਹਾਂਜੀ ਹਾਂਜੀ ਜੀ, ਬਹੁਤ ਠੰਡੀ। ਕਰ ਲਾਂਗੇ, ਕੋਈ ਨਹੀਂ, ਭੈਣ ਭਰਾ ਜਿਹੜਾ ਮਾਨ ਨਾਲ ਫੋਨ ਲਾਊਗਾ ਕਰ ਲਾਂਗੇ ਥੋੜਾ ਬੜਾ।
ਲਓ ਜੀ, ਪਚਵੰਜਾ ਹਜ਼ਾਰ ਦੀ ਇਹ ਜਿਹੜੀ ਤੁਹਾਨੂੰ ਵੈੜ ਮਿਲ ਜੂਗੀ, ਠੀਕ ਆ ਜੀ। ਚੌਦਾਂ ਕਿਲੋ ਦੁੱਧ ਤੇ ਸੂਈ ਨੂੰ ਅੱਜ ਵੀਹ ਬਾਈ ਦਿਨ ਦਾ ਸਮਾਂ ਹੋ ਗਿਆ, ਠੀਕ ਆ।
ਅੱਜ ਮੈਲਾ ਮਾਰਿਆ ਜਿਹਨੇ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ
ਸੋਨੂੰ ਵੀਰੇ, ਅੱਗੇ ਨੈਕਸਟ ਇੱਧਰ ਆਪਣੇ ਕੋਲ ਜਿਹੜੀ ਆਹ ਵੈੜ ਖੜੀ ਆ, ਇਹ ਕੀ ਆਂਦੀ ਆ?
ਹਾਂਜੀ, ਇਹ ਆ ਸੂਈ ਆਪਣਾ ਨੌ ਦਸ ਦਿਨ ਸੂਈ ਆ, ਮਗਰ ਵੱਛੀ ਐਚ ਐਫ ਦੀ।
ਦਸ ਕੁ ਦਿਨ ਹੋ ਗਏ ਆ।
ਹਾਂਜੀ, ਦਸ ਕੁ ਦਿਨ ਹੋ ਗਏ ਇਹਦੇ ਥੱਲੇ।
ਠੀਕ ਆ ਜੀ। ਬੱਚਾ ਇਹਦੇ ਮਗਰ
ਹਾਂਜੀ ਹਾਂਜੀ, ਨਹੀਂ ਇਹ ਮਗਰ ਵੱਛੀ ਭਾਜੀ, ਵੱਛੀ, ਹਾਂਜੀ ਕਾਲੀ ਵੱਛੀ।
ਬੱਚੀ ਆ ਗਈ ਆ। ਤੇ ਕਿੰਨੇ ਕੁ ਦੁੱਧ ਤੇ ਵੀਰੇ?
ਇਹਦੇ ਥੱਲੇ ਆ ਵਕਤ ਸਾਢੇ ਬਾਰਾਂ ਤੇਰਾਂ, ਸਾਢੇ ਬਾਰਾਂ ਤੇਰਾਂ, ਬਸ ਬਸ।
ਵੀ ਸਾਢੇ ਬਾਰਾਂ ਤੇਰਾਂ ਲੀਟਰ,
ਇਹ ਨਹੀਂ ਕਿ ਤੁਹਾਨੂੰ ਬਾਰਾਂ ਤੇਰਾਂ ਆਖਾਂਗੇ ਕੱਢ ਕੇ ਨੌ ਆਪਣਾ ਘਰ ਜਾ ਕੇ ਜੇ ਨੌ ਨਿਕਲੇ ਦਸ ਨਿਕਲੇ।
ਮਤਲਬ ਦੋ ਦੋ ਚਾਰ ਚਾਰ ਕਿਲੋ ਦਾ ਫਰਕ ਪੈਂਦਾ ਰਵੇ, ਉਹ ਗੱਲਬਾਤ ਨਹੀਂ।
ਹਾਂਜੀ ਨਹੀਂ
ਹਾਂ, ਲਓ ਵੀ, ਠੀਕ ਆ ਜੀ। ਸੋ ਮਤਲਬ ਕਿ ਹੁਣ ਦਸ ਕੁ ਲੀਟਰ ਹੈਗਾ, ਦਸ ਗਿਆਰਾਂ,
ਨਹੀਂ, ਇਹ ਸਾਢੇ ਬਾਰਾਂ ਤੇਰਾਂ ਕਿਲੋ ਦੁੱਧ ਆ, ਬਾਰਾਂ ਵੀ ਨਹੀਂ ਆ, ਸਾਢੇ ਬਾਰਾਂ।
ਸਾਢੇ ਸਾਢੇ ਬਾਰਾਂ, ਬਾਰਾਂ, ਸਾਢੇ ਬਾਰਾਂ, ਮਤਲਬ ਬਾਰਾਂ ਸਾਢੇ ਬਾਰਾਂ ਲੀਟਰ ਦੁੱਧ ਵੱਛੀ ਨੂੰ ਇਹਨੇ ਜਨਮ ਦਿੱਤਾ।
ਹਾਂਜੀ ਹਾਂਜੀ
ਤੇ ਬਾਕੀ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਦਿੱਤੀ ਆ, ਰੰਗ ਬਲੈਕ ਆ, ਠੀਕ ਆ ਜੀ। ਤੇ ਦਸ ਕੁ ਦਿਨ ਦਾ ਸਮਾਂ ਹੋ ਗਿਆ ਇਸ ਵੱਛੀ ਨੂੰ ਸੂਈ ਨੂੰ, ਮਗਰ ਵੀ ਵੱਛੀ ਆ, ਬੱਚਾ ਵੀ ਤੁਹਾਨੂੰ ਦਿਖਾ ਦਿੰਦੇ ਆ। ਤੁਹਾਨੂੰ ਆ ਬੱਚਾ ਇਹਦਾ ਹੀ ਆ,
ਹਾਂਜੀ ਹਾਂਜੀ ਭਾਜੀ, ਇਹ ਵੱਛੀ ਹੈ ਜੀ।
ਮਦਰ ਦੇ ਉੱਪਰ ਹੀ ਬਲੈਕ ਰੰਗ ਦੇ ਵਿੱਚ ਹੀ ਆ ਜਾਵੇ ਹਨਾ ਬੱਚੀ।
ਹਾਂ ਹਾਂ, ਜਿਹੋ ਜੀ ਮਾਂ ਉਹੋ ਜੀ।
ਲਓ ਜੀ, ਆਹ ਬੱਚਾ ਜੀ ਫੀਮੇਲ ਕਾਫ ਦੋਸਤੋ ਤੁਸੀਂ ਦੇਖ ਰਹੇ ਜੀ ਸਾਹਮਣੇ। ਆਹ ਲਓ ਜੀ, ਚੋਣ ਜਾਣ ਦੀ ਗੱਲਾਂ ਗਾਈਆਂ ਫਿਰ ਇਹ ਵੀ।
ਇੱਕ ਨੰਬਰ ਭਾਜੀ।
ਠੀਕ ਹੈ ਵੀਰੇ। ਲਓ ਵੀ ਭਰਾਵੋ, ਸਾਢੇ ਬਾਰਾਂ ਬਾਰਾਂ ਲੀਟਰ ਦੁੱਧ। ਬਾਕੀ ਥਣਾ ਥੁਣਾ ਦੀ ਤੁਸੀਂ ਆ ਵੇਖੋ, ਠੀਕ ਆ ਜੀ, ਸਾਫ ਸੁਥਰੀ ਆ। ਸੋ ਚੋਣ ਚਾਣ ਚੰਗੀ ਆ, ਕੋਈ ਕਿਸੇ ਪਾਸੇ ਕੋਈ ਫਰਕ ਹੋਈ ਗੱਲਬਾਤ ਉਹ ਵਿੱਚੇ ਵੀਡੀਓ ਤੇ ਦੱਸਿਆ ਜਾਊਗਾ ਤੁਹਾਨੂੰ, ਠੀਕ ਆ ਜੀ।
ਕਰਦੇ ਕਰਦੇ ਕਿ ਰਹਿਣ ਭਾਜੀ
ਪੱਠੀ ਮੁੱਠੀ ਵਾਲਾ ਥਣ, ਆਰਡਰ ਆਰਡਰ ਦੀ ਕੁਆਲਿਟੀ ਦੇਖ ਲਓ। ਵੈਸੇ ਹੁਣ ਸ਼ਾਮ ਦਾ ਸਮਾਂ ਚੁਵਾਈ ਦਾ ਤੇ ਜਿੰਨਾ ਕੁ ਬਣਿਆ ਬਣਿਆ ਪਸ਼ੂ ਤੁਹਾਨੂੰ ਦਿਖਾਈ ਦੇ ਰਿਹਾ, ਠੀਕ ਆ ਜੀ। ਠੀਕ ਆ ਜੀ। ਲਓ ਸ਼ਾਹ ਜੀ ਮੋੜ ਕੇ। ਲਓ ਜੀ, ਬਾਹਰ ਚੰਗੀ ਹੈ, ਠੀਕ ਆ ਜੀ, ਕਰੋਸ ਅੰਗ ਦੇ ਵਿੱਚ। ਸੋ ਬਾਰਾਂ ਸਾਢੇ ਬਾਰਾਂ ਤੇਰਾਂ ਲੀਟਰ ਤੱਕ ਜਿਹੜਾ ਦੁੱਧ ਇਹਦੇ ਥੱਲੇ ਹਾਜ਼ਰ। ਸੋਨੂੰ ਵੀਰੇ ਕੀ ਮੰਗ, ਕੀ ਡਿਮਾਂਡ ਕਰਤੀ ਇਹਦੀ?
ਆਪਣਾ ਸੰਧੂ ਸਾਹਿਬ ਗਾਂ ਤੇ ਸੱਠ ਦੀ ਆਪਾਂ ਦੇਣੀ ਨਹੀਂ ਆ, ਆਪਾਂ ਦਵਾਂਗੇ ਪੰਜਾਹ ਹਜ਼ਾਰ ਰੁਪਏ ਦੀ, ਥੋੜਾ ਬੜਾ ਮਾਨਤਾਨ ਕਰਦੇ ਹਾਂਜੀ ਹਾਂਜੀ ਮਾਨ ਹਾਂਜੀ ਕਰ ਦਿਆਂਗੇ ਮਾਨਤਾਨ, ਭੈਣ ਭਰਾ ਜਿਹੜਾ ਪ੍ਰੇਮ ਨਾਲ ਫੋਨ ਲਾਊਗਾ ਨਾ।
ਆ ਪੰਜਾਹ ਦੀ ਲੈਸ ਕਰਕੇ ਹੋਰ। ਹੂੰ ਹੂੰ
ਇੱਕ ਸੰਧੂ ਸਾਹਿਬ ਆਪਣਾ ਮਾਲ ਹੀ ਬਿਲਕੁਲ ਪਹਾੜ ਨਾਲ ਆ, ਇਹ ਥੋੜੇ ਚੰਗੇ ਅੱਡੇ ਦੇ ਖਲੋਤੀ ਹੁੰਦੀ ਹੈ, ਲੋਕਾਂ ਨੇ ਇਹਦਾ ਵੱਡੀ ਦਾ ਪਚਾਸੀ ਹਜ਼ਾਰ ਮੰਗਣਾ।
ਠੀਕ ਆ ਜੀ।
ਸਾਨੂੰ ਇਹ ਹੁੰਦੀ ਆ ਕਿ ਆਈ ਆ ਦਿੱਤਾ ਹਜ਼ਾਰ ਪੰਜ ਸੌ ਗਾਂਹ ਜਾਵੇ।
ਆ ਬਿਲਕੁਲ।
ਹਾਂਜੀ, ਡੰਗਰ ਦੋਵੇਂ ਬੜੇ ਚੰਗੇ।
ਲਓ ਦੋਸਤੋ, ਉਹਨਾਂ ਦਾ ਮਾਰਜਨ ਆ, ਥੋੜੀ ਜਿਹੀ ਕਮਾਈ ਕਰਕੇ ਵੀਰਾਂ ਦਾ ਵੀ ਆਪਾਂ ਐਨੀਮਲ ਜਿਹੜੇ ਦੇ ਦਿੰਦੇ ਆ। ਸੋ ਪੰਜਾਹ ਹਜ਼ਾਰ ਰੁਪਏ ਤੁਹਾਨੂੰ ਮੱਛੀ ਮਿਲ ਜੂਗੀ, ਠੀਕ ਆ ਜੀ। ਸੋ ਜਿੰਨੀ ਆ ਸਾਫ ਸੁਥਰੀ ਆ, ਇੱਕ ਨੰਬਰ ਆ, ਠੀਕ ਆ ਜੀ। ਤੇ ਇਹ ਮੱਛੀ ਜਿਹੜੀ ਦੋਸਤੋ ਆਪਾਂ ਤੁਹਾਨੂੰ ਦੂਜੇ ਨੰਬਰ ਤੇ ਦਿਖਾਤੀ ਆ। ਸੋ ਦੂਜੇ ਨੰਬਰ ਇੱਧਰ ਸੋਨੂੰ ਵੀ ਰਾਜੀਆ ਇੱਕ ਆਪਣੇ ਕੋਲ ਝੋਟੀ ਖੜੀ ਆ।
ਹਾਂਜੀ ਹਾਂਜੀ,
ਇਹ ਕਿਵੇਂ ਦੂਜੇ ਨੇ ਹੈ ਦੂਜੇ ਸੂਏ ਆ?
ਇਹ ਖਾ ਆ ਦੂਜੇ ਸੁੱਕੇ ਜੇ ਭਾਜੀ।
ਠੀਕ ਆ ਜੀ। ਤੇ ਇਹਦਾ ਤੁਹਾਨੂੰ ਅੱਜ ਸਮਾਂ ਕਿੰਨਾ ਹੋ ਗਿਆ ਸੂਈ ਦਾ?
ਇਹਨੂੰ ਹੋ ਗਿਆ ਜੀ ਅੱਜ ਨੌ ਦਿਨ ਹੋ ਗਏ ਸੂਈ ਨੂੰ।
ਨੌ। ਤੇ ਦੁੱਧ ਇਸ ਵਕਤ ਕਿੰਨਾ ਦੇ ਥੱਲੇ ਵੀਰੇ?
ਇਸ ਵਕਤ ਥੱਲੇ ਦੁੱਧ ਤੇਰਾਂ ਕਿਲੋ ਦੀ ਗਰੰਟੀ ਆਪਾਂ ਦਵਾਂਗੇ ਸਾਹਿਬ ਜੀ।
ਠੀਕ ਆ ਜੀ, ਤੇਰਾਂ ਲੀਟਰ ਹਾਜ਼ਰ ਜਿਹੜਾ।
ਹਾਂਜੀ,
ਲਓ ਜੀ, ਤੇਰਾਂ ਲੀਟਰ ਤੇ ਚੱਲ ਰਹੀ ਆ, ਨੌਵਾਂ ਦਸਾਂ ਨੌਵਾਂ ਦਿਨਾਂ ਦੀ ਸੂਈ ਆ। ਬਾਕੀ ਝੋਟੀ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਖੂਬਸੂਰਤ ਤੇ ਥਣ ਵੀ ਜਿਹੜਾ ਇੱਕ ਵਾਈਟ ਥਣ ਆ ਗਿਆ, ਠੀਕ ਆ ਜੀ।
ਕੋਈ ਨਹੀਂ। ਇਹ ਸਾਹਿਬ ਜੀ ਤਰਜਾ ਕਿਸੇ ਕਿਸੇ ਨੂੰ ਲੱਗਦੀਆਂ
ਆ ਬਿਲਕੁਲ ਜੀ ਬਿਲਕੁਲ। ਆ ਦੁੱਧ ਬੜਾ ਵਧੀਆ ਚੰਗਾ, ਤੇਰਾਂ ਲੀਟਰ ਦੁੱਧ ਦੱਸਣ ਡਿਆ ਜੀ। ਬਹੁਤ ਵਧੀਆ ਦੁੱਧ ਆ ਝੋਟੀ ਦੇ ਥੱਲੇ।
ਇਹ ਤੋਂ
ਮਗਰ ਤੁਹਾਨੂੰ ਕੱਟੀ ਆ ਗਈ ਆ, ਆਹ ਕੱਟੀ ਇਸੇ ਦੀ ਆ।
ਨਹੀਂ ਤੁਹਾਨੂੰ ਵਿਖਾਉਣੇ ਆ ਅੰਦਰ।
ਠੀਕ ਆ ਜੀ।
ਤੇਰਾ ਬਾਗਾ ਤੇਰਾ ਤੇਰਾ ਬੰਦ
ਥੋੜੇ ਜਿਹੇ ਦੋਸਤੋ ਐਨੀਮਲ ਡਰਦੇ ਆ, ਠੀਕ ਆ ਜੀ, ਉਸ ਹਿਸਾਬ ਨਾਲ ਥੋੜਾ ਜਿਹਾ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਦਿਖਾ ਦਿੰਦੇ ਆ। ਬਾਕੀ ਥਣਾ ਥੁਣਾ ਦੀ ਤੁਸੀਂ ਵੇਖੋ, ਬਹੁਤ ਪਿਆਰੀ ਸਾਫ ਸੁਥਰਾ ਲੇਵਾ। ਆ ਦੇਖੋ,
ਆਇਆ ਕਰਮਾ ਜੀ।
ਲਓ ਜੀ, ਠੀਕ ਹੈ ਜੀ। ਸੋ ਆ ਬੱਚਾ ਤੁਸੀਂ ਸਾਹਮਣੇ ਦੇਖੋ, ਠੀਕ ਹੈ ਜੀ, ਇਹ ਇਸੇ ਦੀ ਕੱਟੀ ਆ ਤੇ ਤੇਰਾਂ ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ, ਕੋਈ ਅੱਠਾਂ ਨੌਵਾਂ ਨੌਵਾਂ ਦਿਨਾਂ ਦੀ ਸੂਈ ਦੇ ਥੱਲੇ।
ਹਾਂਜੀ ਹਾਂਜੀ।
ਠੀਕ ਆ। ਬਾਕੀ ਸੋਨੂੰ ਵੀਰੇ ਝੋਟੀ ਚੰਗੀ ਆ, ਉਹ ਗੱਲਾਂ ਹੀ ਗਾਂ ਦੀਆਂ ਜਿਵੇਂ ਆਂਦੇ ਹਨਾ, ਗੱਲਾਂ ਹੀ ਗਾਂ ਦੀਆਂ।
ਬਹੁਤ ਚੰਗੀ ਹੈ ਭਾਜੀ। ਆਹ ਚੀਜ਼ਾਂ ਵੇਖੋ, ਥਣ ਨੋਕ ਵਾਲਾ ਕੋਲ ਕਿਸੇ ਕਿਸੇ ਨੂੰ ਲੱਗਦਾ ਇਹ ਤਰਜਾ।
ਹਾਂ, ਨਹੀਂ ਬੜੀ ਸਾਫ ਸੁਥਰੀ ਝੋਟੀ ਆ।
ਹਾਂਜੀ
ਆਹ ਦੇਖੋ, ਤੇ ਇਹਦਾ ਮੁੱਲ ਸੋਨੂੰ ਕੀ ਕਰਤਾ, ਦੇਵਾਂਗੇ ਕਿੰਨੇ ਦੀ ਭਰਾ ਇਹ?
ਸੰਧੂ ਸਾਹਿਬ, ਮੇਨ ਗੱਲ ਤੁਹਾਨੂੰ ਪਹਿਲਾਂ ਦੱਸਦਾ, ਇਹ ਨਾ ਦੋ ਦਿਨਾਂ ਦੀ ਸੂਈ, ਤਿੰਨਾਂ ਦਿਨਾਂ ਦੀ, ਇਹਦੇ ਥੱਲੇ ਉਹਦਾ ਨਾਲ ਦਾ ਥੋੜੀ ਕੋਈ ਵੱਧ ਘੱਟ ਚੋਈ ਗਈ ਤੇ ਥੋੜਾ ਕਿਨੂੰ ਹੋ ਗਿਆ, ਮਾੜੀ ਜਿਹੀ ਡਾਊਨ ਹੋ ਗਈ।
ਆ ਹਾਂ, ਅੱਛਾ,
ਟੀਕੇ ਲਵਾਏ ਤੇ ਟੀਕਿਆਂ ਤੋਂ ਐਸੀ ਝੋਟੀ ਡਰੀ ਆ, ਇਹਨੇ ਬੱਚਾ ਨਹੀਂ ਪੈਣ ਦਿੱਤਾ।
ਹਾਂ ਹਾਂ
ਤੇ ਮੈਂ ਆਖਿਆ, ਮੈਂ ਬੱਚਾ ਵੀ ਥੋੜੀ ਠੰਡ ਜਿਹੀ ਲੱਗੀ ਸੀ, ਮੈਂ ਵੀ ਆਖਿਆ ਮੈਂ ਨਹੀਂ ਕਾਹਨੂੰ ਤੰਗ ਕਰਨਾ।
ਹਾਂ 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 ਹਾਂ
ਤੇ ਫਿਰ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਰੋਟੀਆਂ ਸੁੱਟੀਆਂ, ਥਾਪੀ ਮਾਰ ਕੇ ਥੱਲੇ ਬਹਿ ਗਏ, ਉਹਨੇ ਆਖੇ ਕੱਖ ਨਹੀਂ, ਪਹਾੜੇ ਤੇ ਆ ਗਈ ਆ।
ਹੂੰ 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 ਪਹਾੜੇ ਪੂੜੇ ਤੇ ਆ ਗਈ ਫਿਰ। ਇਹ ਬਾਹ ਤੇ ਛੱਡ ਛੁੱਟ ਦਿੰਦੇ ਆ ਬੱਚੇ ਨੂੰ ਕਿ ਨਹੀਂ ਛੱਡਦੇ?
ਬਾਅਦ ਚ ਛੱਡ ਲਈਦਾ, ਬਾਅਦ ਚ ਨਹੀਂ ਕੱਖ ਵੀ ਆਂਦੇ। ਮੈਂ ਅੱਜ ਸਵੇਰੇ ਆਇਆ ਜੇ, ਕੀ ਕੀਤਾ, ਪੱਠਿਆ ਪੱਠੇ ਪਾ ਕੇ ਨਾ ਉੱਤੇ ਵੰਡ ਪਾਤਾ ਤੇ ਥੱਲੇ ਬੱਚਾ ਛੱਡਤਾ, ਆਖੇ ਕੱਖ ਨਹੀਂ।
ਹਾਂ ਹਾਂ ਹਾਂ। ਤੇ ਚਾਰ ਚੂੜ ਤੇ ਲੱਗ ਗਈ ਨਾਲ ਦੀ ਨਾਲ ਹੀ।
ਹਾਂਜੀ, ਲੱਗ ਗਈ, ਲੱਗ ਗਈ।
ਲਓ ਵੀ ਆਹ ਬੱਚਾ ਤੁਹਾਨੂੰ ਦਿਖਾ ਦਿੰਦੇ ਆ, ਇਹ ਕੱਟੀ ਆ, ਠੀਕ ਆ ਜੀ। ਤੇ ਕੱਟੀ ਥੋੜੀ ਜਿਹੀ ਐਕਟਿਵ ਘੱਟ ਆ, ਥੋੜਾ ਜਿਹਾ ਕਿਤੇ ਨਾ ਕਿਤੇ ਪੁੱਛ ਹੋ ਸਕਦਾ ਬੱਚੇ ਨੂੰ ਠੰਡ ਠੁੰਡ ਜਿਹੀ ਲੱਗੀ ਹੋਵੇ, ਪਰ ਵਧੀਆ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਵੈਸੇ ਅੱਗੇ ਭਾੜਾ ਭੂੜਾ ਪਾ ਕੇ ਨਾਲ ਦੀ ਨਾਲ ਹੀ ਬੱਚਾ ਛੱਡ ਕੇ ਉਹ ਵੀ ਦਿਖਾ ਦਿਆਂਗੇ ਪ੍ਰੋਪਰ, ਠੀਕ ਆ ਜੀ। ਤੇ ਤੇਰਾਂ ਕਿਲੋ ਤੇ ਤੁਸੀਂ ਸੌਦਾ ਕਰ ਲਿਓ। ਤੇ ਇਹ ਤੁਹਾਨੂੰ ਕੀ ਮੁੱਲ ਕਰਨਾ ਭਰਾ ਇਹਦਾ?
ਸੰਧੂ ਸਾਹਿਬ, ਮੁੱਲ ਤੇ ਇਹਦਾ ਸੱਚ ਪੁੱਛੋ ਮੈਂ ਦੇ ਡੇਢ ਲੱਖ ਦੀ, ਤੁਹਾਨੂੰ ਪਤਾ ਜਿੱਡੀ ਚੋਣ ਚਾਣ ਤੇ ਬੜੀ ਸਾਫ਼ ਆ।
ਅੱਛਾ ਜੀ,
ਆਪਾਂ ਡੇਢ ਦੀ ਵੀ ਨਹੀਂ ਦੇਣੀ, ਆਪਾਂ ਇੱਕ ਤੀਹ ਦੀ ਵੀ ਨਹੀਂ ਦੇਣੀ, ਇੱਕ ਪੰਦਰਾਂ ਦੀ ਦੇਵਾਂਗੇ।
ਇੱਕ ਪੰਦਰਾਂ ਦੀ,
ਹਾਂਜੀ, ਕਰ ਦਿਆਂਗੇ ਭੈਣ ਭਰਾ ਦਾ ਮਾਨ ਤਾਨ, ਜੇ ਕੋਈ ਪ੍ਰੇਮ ਨਾਲ ਫੋਨ ਲਾਊਗਾ ਨਾ, ਕਰ ਦਿਆਂਗੇ ਸ਼ਾਹ ਜੀ।
ਠੀਕ ਹੈ। ਲਓ ਵੀ ਇੱਕ ਪੰਦਰਾਂ ਦੀ ਜਿਹੜੀ ਇਹ ਝੋਟੀ ਸੋਨੂੰ ਕਹਿੰਦਾ ਵੀ ਆਪਾਂ ਦਵਾਂਗੇ, ਠੀਕ ਹੈ ਜੀ। ਸੋ ਤੇਰਾਂ ਕਿਲੋ ਦੁੱਧ ਆ, ਬਾਕੀ ਝੋਟੀ ਚੰਗੀ ਆ, ਸਿੰਗ ਸੁੰਗ ਦੀ ਗੁਲਾਈ ਤੁਸੀਂ ਵੇਖ ਲਓ, ਮੱਥਾ ਮੁੱਥਾ ਬਹੁਤ ਸੋਹਣਾ।
ਚਵਾਈ
ਇੱਕ ਵਾਰੀ ਹੋਰ ਬਾਹਰ ਕੱਢ ਕੇ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ, ਥੋੜਾ ਜਿਹਾ ਡਰਦੀ ਡੁੱਕਰਦੀ ਆ, ਠੀਕ ਆ ਜੀ। ਤੇ ਇੱਧਰ ਦੇਖੋ ਜੀ, ਸੋ ਸ਼ਾਮ ਦਾ ਸਮਾਂ ਜਿਹੜਾ ਬਿਲਕੁਲ ਚਵਾਈ ਦਾ ਸਮਾਂ ਹੋਇਆ ਪਿਆ, ਹਵਾਨੇ ਚੱਡੇ ਵਾਲੇ ਪਾਸਿਓਂ ਤੁਸੀਂ ਵੇਖੋ ਕਰਮਾਂ ਦੀ, ਠੀਕ ਆ ਜੀ।
ਲੈ ਵੀ ਲਿਆਓ ਵੀਰ, ਤੁਹਾਨੂੰ ਮੋੜ ਲਿਆਓ ਜੀ। ਚੰਗੀ ਹੈ ਝੋਟੀ, ਬਹੁਤ ਵਧੀਆ।
ਇਹਦੇ ਸੰਧੂ ਸਾਹਿਬ ਜਿਹੜਾ ਕੋਈ ਲੈ ਗਿਆ ਨਾ ਭੈਣ ਭਰਾ, ਕਰੂ ਸਾਰੀ ਉਮਰ ਹੀ ਯਾਦ ਉਹਨੂੰ।
ਪੱਧਰ ਲੇਵਾ। ਹਾਂ, ਲਓ ਵੀ ਝੋਟੀ ਵੀ ਜਿਹੜੀ ਦੋਸਤੋ ਅਲੰਕਾਰ ਹੀ ਆ। ਕੱਦ ਕਾਠ ਦੀ ਤੁਸੀਂ ਚੈੱਕ ਕਰ ਲਓ, ਵਜਨ weight ਵੇਖ ਲਓ, ਫੱਬੀ ਖੜੀ ਆ ਕਰਮਾਂ ਦੀ, ਠੀਕ ਆ ਜੀ। ਬਾਕੀ ਥਣ ਵੀ ਕਰਮਾਂ ਵਾਲੀ ਦੇ ਬਿਲਕੁਲ ਆਪਾਂ ਕਹਿ ਦਈਏ ਵੀ ਅਰਲੀਆਂ ਵਰਗੇ ਆ, ਪਤਲੇ ਥਣ, ਫਾੜੀ ਵਾਲਾ ਹਵਾਨਾ ਚੱਡਾ, ਸੋਹਣੀ ਦਿੱਖ।
ਹਾਂਜੀ, ਕੱਖ ਨਹੀਂ ਆਂਦੇ ਪੁੱਤ, ਕੱਖ ਨਹੀਂ ਆਂਦੇ।
ਠੀਕ ਹੈ ਵੀਰ, ਲੈ ਚਲੋ, ਆ ਜਾਓ। ਮੋੜ ਲਓ ਸੋਨੂੰ ਵੀਰ। ਠੀਕ ਆ, ਲੈ ਵੀ ਸੋਨੂੰ ਵੀਰ, ਚੰਗੀ ਆ ਝੋਟੀ ਭਰਾ, ਕੋਈ ਸ਼ੱਕ ਨਹੀਂਗਾ। ਤੇ ਬਾਕੀ ਉਹ ਜਿਹੜੀ ਤੁਸੀਂ ਔਰ ਗੱਲ ਦੱਸੀ ਆ ਤੇ ਥੋੜਾ ਜਿਹਾ ਢਿੱਲੀ ਮੱਠੀ ਹੋ ਗਈ ਜਦੋਂ ਕਿਤੇ ਮੈਨੂੰ ਲੱਗਦਾ ਵੀ ਫੀਵਰ ਫੂਫਰ ਚ ਕਿਤੇ ਆ ਗਈ, ਉਹਦੇ ਕਰਕੇ ਥੋੜਾ ਜਿਹਾ ਜਿਵੇਂ ਪਸ਼ੂ ਨੂੰ ਦੱਬਾ ਜਿਹਾ ਲੱਗ ਗਿਆ ਕਹਿ ਲਓ, ਜਾਂ ਡਰ ਗਿਆ ਡੁੱਕਰ ਗਿਆ ਕਹਿ ਲਓ।
ਹਾਂਜੀ ਹਾਂਜੀ, ਇਹ ਦੱਸਿਆ ਕੀ ਗੱਲ ਹੈ? ਹਾਂਜੀ ਹਾਂਜੀ, ਜਿੱਦਾਂ ਮੈਂ ਬੱਚਾ ਛੱਡ ਕੇ ਮੈਂ ਚਾਹੁੰਦਾ, ਉਹ ਵੀ ਵੀਡੀਓ ਮੇਰੇ ਕੋਲ ਹੈਗੀ ਆ।
ਅੱਛਾ
ਹਾਂਜੀ, ਜੇ ਕੋਈ ਭੈਣ ਭਰਾ ਜ਼ਿਆਦਾ ਹੀ ਪ੍ਰੂਫ ਮੰਗੇ, ਆਪਾਂ ਉਹ ਵੀ ਦੇ ਦਿਆਂਗੇ।
ਠੀਕ ਆ,
ਜੇਰ ਲਮਕਣ ਦੀ ਆ, ਬੱਚਾ ਚੱਟਣ ਦੀ, ਹਾਂ ਹੈਗਾ ਹੀ ਆ।
ਵੀਡੀਓ ਹੈਗੀ ਆ, ਕਲਿੱਪ ਹੈਗਾ। ਲਓ ਵੀ ਭਰਾਵੋ, ਕੋਈ ਭਰਾ ਖਰੀਦਦਾਰ ਪ੍ਰੋਪਰ ਤੁਸੀਂ ਵੇਖ ਸਕਦੇ ਜੇ, ਕੱਲ ਨੂੰ ਕਿਸੇ ਦੇ ਮਨ ਦੇ ਵਿੱਚ ਕੋਈ ਡਾਊਟ ਨਾ ਰਹਿ ਜੇ, ਉਹ ਵੀਡੀਓ ਬਣੀ ਪਈ ਆ ਜੇਰ ਪੈਂਦੀ ਦੀ, ਬੱਚਾ ਪਾਉਂਦੀ ਦੀ, ਠੀਕ ਆ ਜੀ। ਉਹ ਮੇਰਾ ਭਰਾ ਤੁਸੀਂ ਵੀਡੀਓ ਪੂਰੀ ਦੇਖ ਲਿਓ, ਕੋਈ ਮਨ ਦੇ ਵਿੱਚ ਸ਼ੰਕਾ ਨਹੀਂ ਰਹਿ ਜਾਊਗਾ ਤੁਹਾਡੇ। ਸੋਨੂੰ ਵੀਰੇ ਇੱਕ ਲੱਖ ਪੰਦਰਾਂ ਦੀ,
ਹਾਂਜੀ, ਮੈਂ ਤੇ ਇੱਕ ਚਾਲੀ ਦੀ, ਮੈਂ ਚਾਲੀ ਵੀ ਨਹੀਂ ਕਰਨਾ, ਤੀਹ ਵੀ ਨਹੀਂ ਕਰਨਾ, ਇੱਕ ਪੰਦਰਾਂ ਦੀ।
ਭਾਵੇਂ ਦੋ ਲੱਖ ਦੀ ਆ, ਪਰ ਆਪਾਂ ਅੱਜ ਤੁਹਾਨੂੰ ਦੇਣੀ ਆ ਇੱਕ ਪੰਦਰਾਂ ਦੀ ਆ।
ਹਾਂਜੀ, ਕਰ ਦਿਆਂਗੇ ਮਾਨਤਾਨ ਭੈਣ ਭਰਾ ਦਾ।
ਠੀਕ ਆ ਬਾਈ।
ਬਾਕੀ ਝੋਟੀ ਥੱਲੇ ਦੁੱਧ ਹੀ ਭਾਜੀ ਪੰਦਰਾਂ ਸਾਢੇ ਪੰਦਰਾਂ ਕਿਲੋ ਲੀਟਰ ਮਾਰਵਾ।
ਆ
ਜਿੱਦਣ ਮਾੜੀ ਜੀ ਡਾਊਨ ਹੋਈ ਨਾ ਇਹ, ਜਿੱਦਣ ਡਾਊਨ ਹੋਈ ਫਿਰ ਦੋ ਕਿਲੋ ਨਾ ਦੁੱਧ ਡਾ ਗਈ, ਤੇਰਾਂ ਕਿਲੋ ਜਿਹੜਾ ਮਰਜ਼ੀ ਐ ਮਾਈ ਦਾ ਰਾਲ ਕੇ ਦੋ ਤਿੰਨ ਵਾਰੀ ਚੋਲੇ।
ਠੀਕ ਆ ਜੀ। ਲਓ ਵੀ ਦੋਸਤੋ, ਠੀਕ ਆ ਜੀ, ਅੱਜ ਦੀ ਘੜੀ ਦੀ ਆਪਾਂ ਗੱਲ ਕਰਾਂਗੇ। ਅੱਜ ਤੇਰਾਂ ਲੀਟਰ ਦੁੱਧ ਦੇ ਅਕੋਰਡਿੰਗ ਦੋਸਤੋ ਇੱਕ ਲੱਖ ਪੰਦਰਾਂ ਹਜ਼ਾਰ ਸੋਨੂੰ ਆਂਦਾ ਵੀ ਆਪਾਂ ਦਵਾਂਗੇ ਝੋਟੀ। ਬਾਕੀ ਮੂੰਹ ਮੱਥੇ ਦੀ, ਕੱਦ ਬੰਤਰ ਪੂਰੀ ਵਧੀਆ, ਠੀਕ ਆ, ਪੂਰੀ ਮਜ਼ਬੂਤ ਆ ਤੇ ਬਿਲਕੁਲ ਐ ਛਾਂਟਵੀਂ ਹੈ, ਕੋਈ ਵਾਧੂ ਆਪਾਂ ਕਹੀਏ ਵੀ ਪੇੜ ਪੂੜ ਨਹੀਂ ਛੱਡਿਆ ਕਰਮਾਂ ਵਾਲੀ ਨੇ, ਠੀਕ ਹੈ। ਕੱਦ ਕੁੱਦ ਵੱਡਾ, ਸਿੰਗ ਗਲਾਈ ਦੇ ਵਿੱਚ, ਫੱਬ ਦੀ ਝੋਟੀ ਆ। ਤੇ ਮੇਰਾ ਭਰਾ ਜਿੱਦਾਂ ਮਰਜ਼ੀ ਇੱਥੇ ਆਣ ਕੇ, ਜਿਹੜੇ ਭਰਾ ਨੇ ਪੈਸੇ ਲਾਉਣੇ ਆ, ਲੱਖੋਂ ਬਾਹਰ ਕੀਮਤ ਆ, ਮੁੱਲੀ ਸ਼ੈ ਆ, ਇੱਥੇ ਆਣ ਕੇ ਆਪਣੀ ਚੋਕੇ ਭਰਾ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਨਾਲ ਦੀ ਨਾਲ ਇਹ ਆਪਣਾ ਫਰਜ਼ ਬਣਦਾ, ਜ਼ਿੰਮੇਵਾਰੀ ਆ, ਮੌਕੇ ਤੇ ਆਪਾਂ ਤੁਹਾਨੂੰ ਦਿਖਾ ਵੀ ਦਵਾਂਗੇ ਕਿਹੋ ਜਿਹੀ ਧਾਰ ਆ, ਕਿਹੋ ਜਿਹੀ ਚਵਾਈ ਆ। ਤੇ ਇੱਧਰ ਦੋ ਵੈੜਾਂ ਆਪਾਂ ਤੁਹਾਨੂੰ ਦਿਖਾਈਆਂ ਨੇ, ਇੱਕ ਵੈੜ ਜਿਹੜੀ ਆ ਅੰਦਰ ਤੁਸੀਂ ਆਹ ਡੱਬੀ ਵੇਖ ਲਓ, ਠੀਕ ਹੈ ਜੀ, ਇੱਕ ਬਾਹਰ ਬਲੈਕ ਜਿਹੜੀ ਵੈੜ ਆ ਵੀਰ ਨੇ ਬਾਹਰ ਬੰਨਤੀ ਆ, ਉਹ ਵੀ ਆਪਾਂ ਤੁਹਾਨੂੰ ਦਿਖਾਈ ਹੈ। ਭਾਅ ਪੜਤਾ ਜਿਹੜਾ ਬਿਲਕੁਲ ਜਾਇਜ਼ ਜਾਇਜ਼ ਵਾਜਬ ਰੇਟ।
ਇਹ ਤੇ ਭਾਜੀ ਯਕੀਨ ਕਰਕੇ ਮੰਨਿਓ, ਥੋੜੇ ਨਾ ਆਈ ਉਹੋ ਜਿਹੇ ਘਰੋਂ ਹੀ, ਇਹਦੀ ਮੈਂ ਫੁੱਲ ਸੇਵਾ ਕੀਤੀ, ਚੜ ਗਈ ਪੰਦਰਾਂ ਸਾਢੇ ਪੰਦਰਾਂ ਕਿਲੋ ਤੋਂ।
ਆ ਆ
ਮੈਂ ਤੇਰਾਂ ਕਿਲੋ ਤੇਰਾਂ ਚੌਦਾਂ ਕਿਉਂ ਕਹਿੰਦੇ ਆ ਕਿ ਕਿਲੋ ਵੱਧ ਹੀ ਨਿਕਲੇ ਭੈਣ ਭਰਾ ਘਰ ਜਾ ਕੇ, ਅਗਲਾ ਦਾ ਯਾਰ ਬੰਦਾ ਵਧੀਆ ਵਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ
ਤੇ ਬਾਕੀ ਤੁਹਾਨੂੰ ਪਤਾ ਹੋਰ ਕਿਸੇ ਅੱਡੇ ਤੇ ਬੱਝੀ ਹੁੰਦੀ, ਲੋਕਾਂ ਨੇ ਪਝੱਤਰ ਮੰਗਣਾ ਸੀ, ਆਪਾਂ ਆਈ ਮੈਂ ਚਲੋ ਰੋਟੀ ਪਾਣੀ ਦੇਵੇ ਤੇ ਇਹਨਾਂ ਪੈਸਿਆਂ ਦੀਆਂ ਫਿਰ ਲੈ ਆਵਾਂਗੇ ਫੜ।
ਬਿਲਕੁਲ ਜੀ, ਉਹ ਬਿਲਕੁਲ ਜੀ, ਪਤਲੀ ਜਿਹੀ ਕਮਾਈ ਲਈਏ ਤੇ ਗਾਂ ਫਿਰ ਨਵਾਂ ਪਸ਼ੂ ਲਿਆਈਏ, ਵੀਰਾਂ ਦੇ ਸਾਹਮਣੇ ਕਰੀਏ।
ਹਾਂਜੀ ਹਾਂਜੀ
ਲੈ ਵੀ ਸੋਨੂੰ ਵੀਰੇ, ਅੱਜ ਆਪਾਂ ਤਿੰਨ ਹੀ ਐਨੀਮਲ ਦਿਖਾਉਣੇ ਸੀਗੇ।
ਹਾਂਜੀ ਹਾਂਜੀ,
ਇੱਕ ਆਪਣੇ ਭੈਣ ਭਰਾਵਾਂ ਨੂੰ ਨੰਬਰ ਜ਼ਰੂਰ ਸਾਂਝਾ ਕਰ ਦਈਏ ਆਪਣਾ।
ਨੰਬਰ ਬਾਹਠ ਤਿੰਨ ਚੁਰਾਨਵੇਂ ਨੜਿਨਵੇਂ ਚਾਰ ਪੰਦਰਾਂ।
ਹਾਂਜੀ ਠੀਕ ਹੈ ਜੀ, ਠੀਕ ਹੈ,
ਹਾਂਜੀ ਹਾਂਜੀ, ਬਾਹਠ ਤਿੰਨ ਚੁਰਾਨਵੇਂ ਨੜਿਨਵੇਂ ਚਾਰ ਪੰਦਰਾਂ।
ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਮਾਲ ਆਉਂਦਾ ਜਾਂਦਾ ਰਹਿੰਦਾ, ਆ ਜਾਓਗੇ, ਠੀਕ ਆ ਜੀ। ਝੋਟੀ ਬਹੁਤ ਚੰਗੀ ਆ, ਖੂਬਸੂਰਤ ਝੋਟੀ ਆ। ਮਾਲ ਇਸੇ ਤਰ੍ਹਾਂ ਤਕਰੀਬਨ ਕੋਈ ਪੰਜ ਸੱਤ ਪੰਜ ਸੱਤ ਅੱਠ ਮੱਝਾਂ ਜਿਹੜੀਆਂ ਝੋਟੀਆਂ ਉਹ ਮੌਜੂਦ ਹੁੰਦੀਆਂ ਨੇ, ਠੀਕ ਆ ਜੀ। ਜਦੋਂ ਮਰਜ਼ੀ ਮੇਰਾ ਭਰਾ ਇੱਥੇ ਵਿਜ਼ਿਟ ਕਰੋ, ਪੰਜ ਸੱਤ ਲੱਖ ਜਿਹੜੇ ਆ ਤੁਹਾਨੂੰ ਇੱਥੇ ਮਿਲਣਗੇ। ਬਾਕੀ ਇਹ ਜਿਹੜੇ ਪਸ਼ੂ ਤੁਹਾਨੂੰ ਦਿਖਾਏ ਆ, ਸਾਫ ਸੁਥਰੇ ਪਸ਼ੂ ਆ, ਇੱਥੇ ਜਿੱਦਾਂ ਮਰਜ਼ੀ ਭਰਾ ਕੇ ਚੋ ਕੇ ਤਸੱਲੀਆਂ ਕਰਦੇ ਰਹੋ ਆਪਣੀਆਂ ਦੋ ਦੋ ਟਾਈਮ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਇਹ।